ਪਿਛਲੇ ਦਿਨੀ ਅਸੀਂ ਅਹ, ਸਾਡੇ ਐਸਐਚਓ ਟਾਂਡਾ ਤੇ ਚੌਂਕੀ ਇੰਚਾਰਜ ਸਰਾਂ ਨੇ ਇੱਕ ਬੰਦਾ ਰਾਉਂਡ ਅਪ ਕੀਤਾ ਸੀ, ਬੌਬੀ ਸਨ of Vijay Kumar, ਵਾਸੀ ਚੰਡੀਗੜ੍ਹ ਕਲੋਨੀ, ਜਿਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਤੇ ਉਹਦੇ ਤੇ ਅਸੀਂ ਇੱਕ ਸੌ ਚਾਲੀ ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਸੀਗਾ ਐਨਡੀਪੀਐਸ ਦੇ ਤਹਿਤ। ਇਹਨੂੰ ਇਸ ਕਾਰਵਾਈ ਨੂੰ ਅੱਗੇ ਚਲਾਉਂਦੇ ਹੋਏ ਜਿਹੜੇ ਇੱਕ ਹੈਰੋਇਨ ਲੈ ਕੇ ਕਿੱਥੋਂ ਆਉਂਦਾ ਸੀ, ਉਹ ਬੰਦਾ ਇੱਕ ਸਾਡੇ ਅਹ, ਪੁੱਛਗਿੱਛ ਦੇ ਵਿੱਚ ਆਇਆ, ਅਮਿਤ ਇਰੀਅਸ ਹੀਰਾ ਸਨ of Karnail ਚੰਦ, ਵਾਸੀ ਬਿਜਲੀ ਘਰ, ਜਿਹਨੂੰ ਅਸੀਂ ਕੱਲ ਰਾਉਂਡ ਅਪ ਕੀਤਾ ਆ ਤੇ ਰਾਉਂਡ ਅਪ ਕਰਕੇ ਉਹਦੇ ਕੋਲੋਂ ਅਸੀਂ ਸੋਲਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ ਤੇ ਅੱਜ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਤੇ ਜੋ ਵੀ ਕਾਰਵਾਈ ਹੋਏਗੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਰ, ਹੀਰੇ ਦੇ ਤੇ ਪਹਿਲੇ ਵੀ ਪਰਚਾ ਹੈਗਾ?
ਯੈਸ ਯੈਸ ਇਹਨਾਂ ਤੇ ਹੀਰੇ ਤੇ ਪਹਿਲਾਂ ਵੀ ਪਰਚਾ ਦਰਜ ਹੈਗਾ ਜੀ।
ਕਿੰਨੇ ਪਰਚੇ ਨੇ?
ਪਹਿਲਾਂ ਤੇ ਸ਼ਰਾਬ ਦੇ ਪਰਚੇ ਹੈਗੇ, ਇੱਕ ਪਰਚਾ ਇਹ ਅਲਕੋਹਲ ਦਾ ਪਰਚਾ ਹੈਗਾ ਸੀਗਾ ਤੇ ਇੱਕ ਸੌ ਤਿੰਨ ਨੰਬਰ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਅਲਕੋਹਲ ਬਰਾਮਦ ਹੋਈ ਸੀ, ਇਹ ਛੱਡ ਕੇ ਭੱਜ ਗਿਆ ਸੀਗਾ। ਬਾਕੀ ਜੋ ਕੋਈ ਮਾਨਯੋਗ ਸਰਕਾਰ ਦੀਆਂ ਹਦਾਇਤਾਂ ਆ, ਉਹ ਹਦਾਇਤਾਂ ਦੀਆਂ ਪਾਲਣਾ ਕਰਦੇ ਹੋਏ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਆ। ਅਸੀਂ ਉਸ ਚੀਜ਼ ਨੂੰ ਹੋਰ ਅੱਗੇ ਵਧਾਉਂਦੇ ਹੋਏ ਜਿਹੜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੇ ਅਮਦ ਈਰੀਅਸ ਹੀਰੇ ਦੀ ਪੁੱਛ ਦੇ ਵਿੱਚ ਪੁੱਛਗਿੱਛ ਇਹ ਕਿੱਥੋਂ ਲੈ ਕੇ ਆਉਂਦਾ ਸੀਗਾ ਤੇ ਅੱਗੇ ਕਿੱਥੇ ਵੇਚਦਾ ਸੀਗਾ, ਉਹ ਅਸੀਂ ਅਜੇ ਪੁੱਛਗਿੱਛ ਕਰਨੀ ਬਾਕੀ ਆ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਅਸੀਂ ਇੱਥੇ ਅਹ, ਇਹਦਾ ਰਿਮਾਂਡ ਲੈ ਕੇ ਫਿਰ ਅੱਗੇ ਕਾਰਵਾਈ ਅਮਲ ਚ ਲਿਆਂਦੀ ਜਾਵੇ। Thank you.